ਪਟਿਆਲਾ ਤੋਂ ਲੋਕ ਸਭਾ ਹਲਕੇ ਦੀ ਬੀਜੇਪੀ ਦੀ ਉਮੀਦਵਾਰ ਪ੍ਰਨੀਤ ਕੌਰ ਦੇ ਵੱਲੋਂ ਸਮਾਣਾ ਦੇ ਵਿੱਚ ਪਹੁੰਚਣ ਤੇ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਜੰਮ ਕੇ ਵਿਰੋਧ ਕੀਤਾ ਗਿਆ। ਹਾਲਾਂਕਿ ਪੁਲਿਸ ਪਾਰਟੀ ਦੇ ਵੱਲੋਂ ਭਾਰੀ ਸੁਰੱਖਿਆ ਦੇ ਵਿੱਚ ਪ੍ਰਨੀਤ ਕੌਰ ਨੂੰ ਰੈਲੀ ਵਾਲੀ ਥਾਂ ਤੇ ਪਹੁੰਚਾਇਆ ਗਿਆ, ਪਰ ਉੱਥੇ ਹੀ ਪੁਲਿਸ ਸੁਰੱਖਿਆ ਦੇ ਵਿੱਚ ਬੀਜੇਪੀ ਦੀ ਯੂਥ ਰੈਲੀ ਸਫਲ ਰਹੀ, ਲੇਕਿਨ ਮਹਾਰਾਣੀ ਪ੍ਰਨੀਤ ਕੌਰ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਵੀ ਕਰਨਾ ਪਿਆ। ਇਸ ਮੌਕੇ ਤੇ ਕਿਸਾਨਾਂ ਨੇ ਕਿਹਾ ਕਿ ਬੀਜੇਪੀ ਨੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਸੀ ਅਤੇ ਸਾਡੇ ਤੇ ਗੋਲੀਆਂ ਚਲਾਈਆਂ ਸੀ। ਉਹਨਾਂ ਆਖਿਆ ਕਿ ਇਸ ਦੌਰਾਨ ਕਈ ਕਿਸਾਨਾਂ ਦੀ ਮੌਤ ਵੀ ਹੋਈ ਸੀ, ਲੇਕਿਨ ਅਸੀਂ ਬੀਜੇਪੀ ਦੇ ਲੀਡਰਾਂ ਨੂੰ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਨਹੀਂ ਆਉਣ ਦੇਵਾਂਗੇ ਅਤੇ ਇਸੇ ਦੌਰਾਨ ਪੁਲਿਸ ਨੇ ਕਈ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਸੀ।
ਪਿੱਛੋਂ ਖਾਲੀ ਪਈ ਹੈ ਗੱਡੀ, ਦੇ ਵਿੱਚ ਪਿੱਛੇ ਗੱਡੀ ਪਈ ਹੈ ਗੱਡੀ।
ਅੱਜ ਜਿਹੜੀ ਮਹਾਰਾਣੀ ਨੇ ਸਾਰਾ ਪੰਜਾਬ ਦੁੱਖ ਕਰਿਆ, ਭਾਜਪਾ ਨੇ, ਭਾਜਪਾ ਦੇ ਵਿਰੋਧ ਦੇ ਵਿੱਚ ਸਾਰੇ ਕਿਸਾਨ ਖੜੇ ਨੇ, ਜਿਹੜੇ ਕਿ ਕਿਸਾਨ ਸਾਡੇ ਸੜਕਾਂ ਦੇ ਉੱਤੇ ਗੋਲੀਆਂ ਮਾਰ ਕੇ ਮਾਰੇ ਗਏ ਨੇ। ਸਰਕਾਰ ਨੇ ਸਾਡੇ ਕਿਸਾਨਾਂ ਨਾਲ ਹੁਣ ਵੀ ਗ੍ਰਿਫਤਾਰੀ ਦਾ ਬੱਸ ਭਰ ਲਈ ਹੈ, ਡੰਡੇ ਮਾਰ ਰਹੀ ਹੈ। ਇੱਕ ਮਹਾਰਾਣੀ, ਇੱਕ ਮਹਾਰਾਣੀ ਕੱਲੀ ਪਿੱਛੇ ਸਾਡਾ ਕਿਸਾਨ, ਹਜ਼ਾਰੀ ਕਿਸਾਨ ਹੈ ਜਿਹੜਾ ਸੜਕਾਂ ਤੇ ਖੜਾ ਹੈ, ਸੜਕਾਂ ਤੇ ਲਟਾ ਰਿਹਾ ਹੈ, ਕਿਉਂਕਿ ਇਹਨੂੰ ਕਿਸਾਨਾਂ ਦੀ ਵੋਟ ਦੀ ਲੋੜ ਨਹੀਂ ਹੈ।
ਵੇਖੋ, ਸਾਡੇ ਨਾਲ ਸਰਕਾਰਾਂ ਕੀ ਕੋਈ ਕਰਦੀਆਂ ਨੇ ਪਈਆਂ, ਅਸੀਂ ਤੇ ਵਿਰੋਧ ਬੀਜੇਪੀ ਦਾ ਕਰਾਂਗੇ ਕਰਾਂਗੇ।
ਉੱਥੇ ਹੀ ਇਸ ਪੂਰੇ ਮਾਮਲੇ ਦੇ ਸੰਬੰਧੀ ਮੀਡੀਆ ਦੇ ਨਾਲ ਗੱਲ ਕਰਦਿਆਂ ਮਹਾਰਾਣੀ ਪ੍ਰਨੀਤ ਕੌਰ ਨੇ ਆਖਿਆ ਕਿ ਕੇਂਦਰ ਸਰਕਾਰ ਹਰ ਵਰਗ ਦੇ ਲਈ ਕੰਮ ਕਰ ਰਹੀ ਹੈ। ਉੱਥੇ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਪਟਿਆਲਾ ਤੋਂ ਜਾਖਲ ਰੇਲ ਲਾਈਨ ਲਈ ਤੁਸੀਂ ਵੀਹ ਸਾਲ ਦੇ ਵਿੱਚ ਨਹੀਂ ਲੈ ਕੇ ਆਏ, ਤਾਂ ਉਹਨਾਂ ਆਖਿਆ ਕਿ ਇਸ ਦਾ ਸਰਵੇ ਕਰਵਾਇਆ ਗਿਆ ਸੀ, ਲੇਕਿਨ ਕੇਂਦਰ ਨੇ ਕਿਹਾ ਸੀ ਕਿ ਮੁਨਾਫੇ ਵਾਲਾ ਰੂਟ ਨਹੀਂ ਹੈ। ਉੱਥੇ ਹੀ ਘੱਗਰ ਦੀ ਸਮੱਸਿਆ ਸੰਬੰਧੀ ਪੁੱਛੇ ਗਏ ਸਵਾਲ ਤੇ ਉਹਨਾਂ ਆਖਿਆ ਕਿ ਮੈਂ ਪਟਿਆਲਾ ਹਲਕੇ ਦੇ ਵਿੱਚ ਘੱਗਰ ਨੂੰ ਸਾਫ਼ ਕਰਵਾ ਕੇ ਚੌੜਾ ਕਰਵਾਇਆ, ਲੇਕਿਨ ਸੰਗਰੂਰ ਹਲਕੇ ਦੇ ਵਿੱਚ ਜਾ ਕੇ ਉਸ ਦਾ ਕੰਮ ਬੰਦ ਹੋ ਗਿਆ। ਉੱਥੇ ਹੀ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਆਮ ਆਦਮੀ ਪਾਰਟੀ ਦੇ ਆਗੂਆਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਉਹਨਾਂ ਨੂੰ ਜੇਲ੍ਹ ਦੇ ਵਿੱਚ ਪਾ ਰਹੀ ਹੈ, ਤਾਂ ਉਹਨਾਂ ਆਖਿਆ ਕਿ ਪੰਜਾਬ ਸਰਕਾਰ ਸੂਬੇ ਭਰ ਦੇ ਵਿੱਚ ਵਿਜੀਲੈਂਸ ਲੋਕਾਂ ਦੇ ਘਰਾਂ ਦੇ ਵਿੱਚ ਭੇਜ-ਭੇਜ ਕੇ ਸਾਡੇ ਵਰਕਰਾਂ ਨੂੰ ਤੰਗ ਕਰਦੀ ਹੈ। ਉਹਨਾਂ ਇਹ ਵੀ ਕਿਹਾ ਕਿ ਕਿਸਾਨਾਂ ਦਾ ਹੱਕ ਹੈ ਆਪਣੀ ਗੱਲ ਰੱਖਣਾ, ਲੇਕਿਨ ਰਾਜਨੀਤਿਕ ਨੇਤਾਵਾਂ ਨੂੰ ਵੀ ਹੱਕ ਹੈ ਕਿ ਉਹ ਆਪਣੀ ਗੱਲ ਲੋਕਾਂ ਤੱਕ ਪਹੁੰਚਾਉਣ ਅਤੇ ਵਿਰੋਧ ਕਰਨਾ ਹਰੇਕ ਵਿਅਕਤੀ ਦਾ ਹੱਕ ਹੈ, ਲੇਕਿਨ ਇਸ ਤਰ੍ਹਾਂ ਜੋ ਵਿਰੋਧ ਕੀਤਾ ਜਾ ਰਿਹਾ ਹੈ, ਇਹ ਵੀ ਕੋਈ ਠੀਕ ਗੱਲ ਨਹੀਂ।
ਪ੍ਰਚਾਰ ਸ਼ੁਰੂ ਹੈ, ਵਧੀਆ ਚੱਲ ਰਿਹਾ ਹੈ। ਹਾਂਜੀ।
ਅੱਜ ਜਿਹੜਾ ਮੁ- ਸਰਕਾਰ ਨੇ ਆਪਣੀ ਕੇਂਦਰ ਸਰਕਾਰ ਵੱਲੋਂ, ਬੀਜੇਪੀ ਵੱਲੋਂ ਮੈਨੀਫੈਸਟੋ ਆਇਆ, ਕੀ ਮੁੱਦੇ ਲੈ ਕੇ ਆਏ ਉਹਦੇ ਵਿੱਚ, ਮਤਲਬ ਲੋਕਾਂ ਦੇ, ਆਮ ਲੋਕਾਂ ਲਈ?
ਦੇਖੋ, ਜਿਹੜੇ ਮੁੱਦੇ ਨੇ, ਮੇਨ ਦਸ ਗੱਲਾਂ ਨੇ, ਜਿਹੜੇ ਵਿੱਚ ਹਰ ਇੱਕ ਜਿਹੜਾ ਵਰਗ ਹੈ, ਗਰੀਬ ਤੋਂ ਲੈ ਕੇ ਅ- ਉੱਪਰ IT ਤੱਕ, ਉਸ ਵਰਗ ਦੇ ਵਿੱਚ ਜੋ ਉਹਨਾਂ ਦੀਆਂ ਲੋੜਾਂ ਨੇ, ਜੋ ਉਸ ਵਰਗ ਨੂੰ ਉੱਪਰ ਚੱਕਣ ਚੱਕਣਾ ਹੈ, ਉਹਦੇ ਮੈਨੀਫੈਸਟੋ ਦੇ ਵਿੱਚ ਸੋਚ ਕੇ ਇੱਕ ਇੱਕ ਚੀਜ਼ ਨੂੰ ਕਿਸ ਤਰ੍ਹਾਂ ਲਾਗੂ ਕਰਨਾ ਹੈ, ਉਹ ਮੈਨੀਫੈਸਟੋ ਰਿਲੀਜ਼ ਕੀਤਾ ਹੈ। ਇਹ ਮੋਦੀ ਜੀ ਦੀ ਗਾਰੰਟੀ ਹੈ। ਦੇਖੋ, ਮੈਂ ਤਾਂ ਕਹਿੰਦੀ ਹਾਂ ਹਰ ਇੱਕ ਬੰਦੇ ਨੂੰ ਆਪਣੀ ਗੱਲ ਰੱਖਣ, ਚਾਹੇ ਉਹ ਵਿਰੋਧ ਕਰਨ, ਚਾਹੇ ਉਹ ਬੋਲ ਕੇ ਰੱਖਣ, ਉਹਨਾਂ ਦਾ ਹੱਕ ਹੈਗਾ। ਸਾਡਾ ਹੱਕ ਹੈਗਾ ਕਿ ਅਸੀਂ ਆਪਣੀ ਪਾਰਟੀ ਵੱਲੋਂ, ਆਪਣੇ ਵੱਲੋਂ ਅਸੀਂ ਆਪਣੀ ਗੱਲ ਕਰ ਸਕੀਏ। ਸਭ ਨੂੰ ਕਰਨੀ ਚਾਹੀਦੀ ਹੈ ਗੱਲ ਔਰ ਫਿਰ ਲੋਕ ਫਤਵਾ ਦੇਣਗੇ, ਜੋ ਮਰਜ਼ੀ ਦੇਣ। ਬੀਜੇਪੀ ਵੱਲੋਂ, ਆਪਣੇ ਆਪ ਵੱਲੋਂ, ਕਾਂਗਰਸ ਵੱਲੋਂ, ਸਾਰਿਆਂ ਵੱਲੋਂ ਜੋ ਉਹਨਾਂ ਨੂੰ ਆਪਣਾ ਬੈਸਟ ਕੈਂਡੀਡੇਟ ਲੱਗਾ, ਉਹ ਭੇਜਦੇ ਨੇ। ਲੜਾਈ ਹੋਏਗੀ, ਲੜਾਈ ਇਹਦਾ ਮਤਲਬ ਕਿ ਅਸੀਂ ਪੋਲੀਟੀਕਲ ਸਿਆਸੀ ਲੜਾਈ ਲੜਾਂਗੇ, ਸਾਰੇ ਗੱਲ ਦੱਸਾਂਗੇ ਔਰ ਉਹਦੇ ਵਿੱਚ ਲੋਕ ਹੀ ਫਤਵਾ ਦੇਣਗੇ। ਇਹਦੇ ਵਿੱਚ ਸਾਨੂੰ ਇਹ ਨਹੀਂ ਦੇਖਣਾ ਚਾਹੀਦਾ ਇਹ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ ਕੀ। ਉਹ ਪਾਰਟੀ ਦਾ ਚਿਹਰਾ ਹੈ, ਪਾਰਟੀ ਦੀਆਂ ਨੀਤੀਆਂ ਤੇ ਲੜ।
ਤੁਸੀਂ ਕਿਸੇ ਨੂੰ ਕੰਪੀਟੀਟਰ ਸਮਝਦੇ ਹੋ ਇਹਨਾਂ 'ਚ?
ਸਾਰੇ ਹੀ ਕੰਪੀਟੀਟਰ ਨੇ, ਕੁਛ ਨਹੀਂ ਕਹਿ ਰਹੀ ਮੈਂ। ਮੈਨੂੰ ਆਪਣੇ 'ਚ, ਆਪਣੀ ਪਾਰਟੀ 'ਚ ਕੌਨਫੀਡੈਂਸ ਹੈ ਕਿ ਅਸੀਂ ਆਪਣਾ ਪੂਰਾ ਜ਼ੋਰ ਲਾਵਾਂਗੇ, ਬਾਕੀ ਲੋਕਾਂ ਦੇ ਉੱਤੇ ਹੈ। ਦੇਖੋ, ਰੇਲ ਦੇ ਜੋ ਰੇਲ ਦਾ ਮਸਲਾ ਸੀ, ਤਿੰਨ ਵਾਰੀ ਇਹਦਾ ਸਰਵੇ ਕਰਵਾਇਆ, ਸਰਵੇ ਬਿਨਾਂ ਨਹੀਂ ਆ ਸਕਦਾ ਔਰ ਆਪ ਜਾ ਕੇ ਕਰਵਾਇਆ, ਪਰ ਉਹ ਸਰਵੇ ਦੇ ਵਿੱਚ ਰੇਲਵੇ ਨੂੰ ਇਹ ਠੀਕ ਨਹੀਂ ਲੱਗਦਾ ਸੀ ਕਿ ਇੱਥੋਂ ਸਾਨੂੰ ਕੋਈ ਮੁਨਾਫਾ ਹੋਊਗਾ।
ਮੈਡਮ, ਹਾਈਵੇ ਤੇ ਵੀ
ਸਮਾਣੇ ਦਾ ਪਹਿਲਾਂ ਹੀ ਮਹਾਰਾਜ ਸਾਹਿਬ ਨੇ ਬੜਾ ਸੋਹਣਾ ਹਾਈਵੇ ਬਣਾਇਆ ਸੀ ਪਟਿਆਲੇ ਤੋਂ ਸਮਾਣੇ ਤੱਕ। ਦੇਖੋ, ਇਹ ਜਿਹੜੀ ਇਹ ਜਿਹੜੀ ਹਾਈਵੇਜ਼ ਨੇ ਜਿਹੜੇ, ਇਹ ਸਾਰੇ ਦੇਸ਼ ਨੂੰ ਜੋੜ ਰਹੇ ਨੇ, ਇੱਕ ਪਲਾਨ ਨਾਲ ਚੱਲ ਰਹੇ ਨੇ। ਦੇਖੋ, ਪਹਿਲੇ ਘੱਗਰ ਦਾ ਕੰਮ ਸ਼ੁਰੂ ਹੋ ਗਿਆ ਸੀ, ਪੂਰੀ ਤਰ੍ਹਾਂ ਇਹਨੂੰ ਚੱਕਿਆ ਹੋਇਆ ਸੀ, ਫਿਰ ਦਸ ਸਾਲਾਂ ਲਈ ਬ੍ਰੇਕ ਪੈ ਗਿਆ ਕਿਉਂਕਿ ਅਕਾਲੀ ਸਰਕਾਰ ਆ ਗਈ ਇੱਥੇ।
ਮੈਂ ਮੈਂ ਮੈਂ
ਦੋਸ਼ੀ ਕਿਸੇ ਨੂੰ ਨਹੀਂ ਮੈਂ ਮੰਨਦੀ। ਇਹ ਹੈ ਕਿ ਇਹ ਜਿਹੜਾ ਕੰਮ ਹੈ, ਇੱਕ ਦੂਜੇ ਨੂੰ ਰਲ ਕੇ, ਇਹ ਨਹੀਂ ਸੋਚਣਾ ਚਾਹੀਦਾ ਕਿ ਮੇਰਾ ਇਹ ਸੂਬਾ, ਮੇਰਾ ਇਹ, ਮੇਰਾ ਇਹ। ਇਹ ਲੋਕਾਂ ਦੇ ਹਿੱਤ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ। ਪਹਿਲੇ ਵੀ ਕੀਤਾ ਸੀ, ਫਿਰ ਖਾਲੀ ਪੰਜਾਬ ਪੰਜਾਬ ਦਾ ਮੇਰੇ ਹਲਕੇ ਦਾ ਸੰਗਰੂਰ ਦਾ ਜਿਹੜਾ ਸੀ, ਉਹ ਸ਼ੁਰੂਆਤ ਕਰਵਾਈ ਸੀ।
ਡਾਕਟਰ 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 ਬਲਬੀਰ।
ਇਹ ਕਿਹੜਾ ਧੱਕਾ ਕਰ ਰਹੀ ਹੈ ਜਿਹੜੇ ਲੀਡਰ ਅੰਦਰ ਕਰ ਰਹੇ ਨੇ? ਜਿਹੜਾ ਛੋਟਾ ਛੋਟਾ ਉਹ ਤਾਂ ਲੀਡਰ ਗਏ, ਉਹਨਾਂ ਦੇ ਤਾਂ ਪਿੱਛੇ ਸਾਰੀ ਦੁਨੀਆ ਇਹਨਾਂ ਦੀ ਪਾਰਟੀ ਖੜੀ ਹੈ। ਸਾਡੇ ਜਿਹੜੇ ਛੋਟੇ ਛੋਟੇ ਬੰਦੇ ਅੰਦਰ ਕੀਤੇ ਹੈ, ਉਹ ਲੀਡਰਾਂ ਮੁਤਾਬਕ ਨਹੀਂ ਹੈ। ਇਹਨਾਂ ਨੇ ਨਹੀਂ ਸੋਚਿਆ ਘਰ ਘਰ ਵਿਜੀਲੈਂਸ, ਘਰ ਘਰ ਵਿਜੀਲੈਂਸ।